ਡੱਲੇਵਾਲ ਸਾਹਿਬ ਨੂੰ ਹੈਲੀਕਾਪਟਰ ਨਾਲ ਚੱਕਣ ਦੀਆਂ ਸਕੀਮਾਂ ਬਣਾ ਰਹੇ ਆ ਵੀ ਇੱਥੋਂ ਲਿਜਾ ਕੇ ਉਹਨਾਂ ਦਾ ਮਰਨ ਵਰਤਨ ਜਿਹੜਾ ਰੱਖਿਆ ਹੋਇਆ ਉਹਨੂੰ ਭੰਗ ਕਰ ਸਕੀਏ, ਉਹਦਾ ਵਰਤ ਤੜਵਾ ਸਕੀਏ। ਇਸ ਕਰਕੇ
ਜਿੰਨੇ ਵੀ ਬੱਚੇ, ਜਿੰਨੇ ਵੀ ਤਾਸਾਂ ਖੇਡਣ ਵਾਲੇ ਖੂਹਾਂ ਤੇ ਬੈਠੇ ਆ, ਉਹ ਕਹਿੰਦੇ ਜੇ ਇਹਨਾਂ ਦਾ ਕੰਮ ਹੋਊ ਤਾਂ ਸਾਡਾ ਵੀ ਹੋ ਜੂ। ਹਰ ਬੱਚੇ ਬੱਚੇ ਨੂੰ, ਮੀਡੀਆ ਨੂੰ, ਚਾਹੇ ਕੋਈ ਵੀ ਅਦਾਰਾ, ਘਰ ਘਰ ਪਹੁੰਚਾਉਣਾ ਚਾਹੀਦਾ ਵੀ ਉਹਦਾ ਸਾਥ ਦਿਓ, ਉਹਦਾ ਸਾਥ ਦਿਓ, ਉਹਦਾ ਸਾਥ ਦਿਓ।
ਫਿਰ ਕਿਸੇ ਦੇ ਗਲ ਲੱਗ ਕੇ ਆਉਂਗੇ, ਜੇ ਤੁਸੀਂ ਅੱਜ ਆ ਜਾਓਗੇ ਤਾਂ ਤੁਹਾਡੀ ਇੱਜ਼ਤ ਹੈ। ਕਿਉਂ ਤੁਹਾਡੇ ਵਰਕਰ ਸਾਹਿਬ ਹੁਣ ਮੇਰੇ ਪਿੰਡ 'ਚ ਹੀ ਸੀਗੇ, ਉਹ ਸਾਰੇ ਵਰਕਰ ਇੱਥੇ ਆਈ ਜਾਂਦੇ ਨੇ ਨਾਲ ਨਾਲ ਗਵਾਂਢੀ ਪਿੰਡਾਂ ਤੋਂ। ਬਾਕੀ ਅਸੀਂ ਤੋਰਾ ਫੇਰਾ ਕਰਕੇ ਲੋਕਾਂ ਨੂੰ ਪੁੱਛਦੇ ਆਂ ਵੀ ਤੁਹਾਡੇ ਪਿੰਡੋਂ ਭਾਈ ਦੂਜੇ ਜਥੇਬੰਦੀਆਂ ਦੇ, ਉਹ ਕਹਿੰਦੇ ਜੀ ਦੂਜੇ ਜਥੇਬੰਦੀਆਂ ਦੇ ਬੰਦੇ ਆ ਰਹੇ ਨੇ।
ਖਨੌਰੀ ਬਾਰਡਰ ਤੇ ਆ ਲਗਾਤਾਰ ਜਿਹੜਾ ਕਿਸਾਨ ਮੋਰਚਾ ਜਾਰੀ ਹੈ, ਮਰਨ ਵਰਤ ਤੇ ਡੱਲੇਵਾਲ ਸਾਹਿਬ ਬੈਠੇ ਹੋਏ ਨੇ ਔਰ ਇਕੱਠ ਹੈ ਜਿਹੜਾ ਲਗਾਤਾਰ ਵੱਧਦਾ ਜਾ ਰਿਹਾ। ਜਿਵੇਂ ਪਹਿਲਾਂ ਟਿੱਕਰੀ ਬਾਰਡਰ ਦੇ ਉੱਪਰ ਮਾਹੌਲ ਸੀ, ਉਸੇ ਤਰੀਕੇ ਦਾ ਮਾਹੌਲ ਬਿਲਕੁਲ ਬਣ ਚੁੱਕਿਆ। ਤਾਂ ਆਪਾਂ ਗੱਲਬਾਤ ਕਰਾਂਗੇ ਸਾਡੇ ਨਾਲ ਕਿਸਾਨ। ਤਾਂ ਬਾਈ ਜੀ, ਕਿਹੜਾ ਕਿਹੜਾ ਪਿੰਡ ਹੈ ਜੀ?
ਮੇਰਾ ਪਿੰਡ ਜੀ ਮੱਲ ਸਿੰਘ ਵਾਲਾ।
ਤੇ ਬਾਈ ਜੀ, ਕਿਵੇਂ ਦੇਖਦੇ ਹੋ, ਅੱਜ 27 28 ਦਿਨ ਹੋ ਗਏ ਨਾ JagjitSinghDallewal ਜੀ ਬੈਠੇ ਨੇ ਮਰਨ ਵਰਤ ਤੇ, ਸਰਕਾਰ ਜਿਹੜੀ ਟਸ ਤੋਂ ਮਸ ਨਹੀਂ ਹੋ ਰਹੀ।
ਸਰਕਾਰ ਨੂੰ ਜੀ ਦੇਖੋ ਇਹ ਮੰਗਾਂ ਮੰਨਣੀਆਂ ਚਾਹੀਦੀਆਂ ਤੇ ਕਿਸਾਨਾਂ ਨੂੰ ਡੱਲੇਵਾਲ ਸਾਹਿਬ ਦਾ ਵੱਧ ਤੋਂ ਵੱਧ ਸਾਥ ਦੇਣਾ ਚਾਹੀਦਾ। ਜਿਹੜੀਆਂ ਦੂਜੀਆਂ ਜਥੇਬੰਦੀਆਂ ਨੇ ਉਹਨਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਵੀ ਉਹ ਇਸ ਧਰਨੇ ਦੇ ਵਿੱਚ ਹਾਜ਼ਰੀ ਲਾਉਣ ਤੇ ਡੱਲੇਵਾਲ ਸਾਹਿਬ ਦਾ ਸਾਥ ਦੇਣ। ਮੈਂ ਦੂਜੇ ਜਥੇਬੰਦੀਆਂ ਨੂੰ ਕਹਿਣਾ, ਉਹਨਾਂ ਦੇ ਲੀਡਰਾਂ ਨੂੰ ਵੀ ਤੁਸੀਂ ਆ ਜਾਓ, ਕਿਉਂ ਤੁਹਾਡੇ ਜਿਹੜੇ ਵਰਕਰ ਸੀਗੇ ਉਹ ਵਰਕਰ ਸਾਡੇ ਕੋਲ ਇੱਥੇ ਯੂਨੀਅਨ ਦੇ ਵਿੱਚ ਮੰਨ ਲਾ ਆਉਣ ਲੱਗ ਗਏ। ਦਿਨੋਂ ਤੋਂ ਦਿਨ ਵੱਧ ਤੋਂ ਵੱਧ ਵਰਕਰ ਸਾਡੇ ਨਾਲ ਪਿੰਡਾਂ ਚੋਂ ਆ ਰਹੇ ਨੇ ਦੂਜੇ ਜਥੇਬੰਦੀਆਂ ਦੇ, ਸਾਡੇ ਜਥੇਬੰਦੀ ਦੇ ਤਾਂ ਪੱਕੇ ਨੇ। ਕਿਉਂ ਜਿਹੜਾ ਇਹ ਕਿਸਾਨੀ ਮਸਲਾ ਇਹ ਕਿਸਾਨ ਦਾ, ਨਾ ਕਿ ਇੱਕ ਜਣੇ ਦਾ। ਕੀ ਜਗਜੀਤ ਸਿੰਘ ਜੀ ਡੱਲੇਵਾਲ ਇਹ ਪਾਕਿਸਤਾਨ ਦੇ ਲੋਕਾਂ ਵਾਸਤੇ ਬੈਠੇ ਨੇ? ਇਹ ਪੰਜਾਬ ਦੇ, ਹਿੰਦੁਸਤਾਨ ਦੇ ਕਿਸਾਨਾਂ ਵਾਸਤੇ ਬੈਠੇ ਆ। ਤਾਂ ਕਿ ਹਿੰਦੁਸਤਾਨ ਜਾਂ ਪੰਜਾਬ ਦੇ ਕਿਸਾਨਾਂ ਨੂੰ ਬੇਨਤੀ ਆ ਵੀ ਤੁਸੀਂ ਡੱਲੇਵਾਲ ਸਾਹਿਬ ਦਾ ਸਾਥ ਦਿਓ। ਹਰਿਆਣਾ, ਰਾਜਸਥਾਨ, ਦੂਜੀਆਂ ਸਟੇਟਾਂ ਤੋਂ ਰੋਜ਼ ਹਜ਼ਾਰਾਂ ਬੰਦਾ ਇੱਥੇ ਆ ਰਿਹਾ। ਸਟੇਜ ਤੇ ਤੁਸੀਂ ਦੇਖਿਆ ਹੋਣਾ ਇਕੱਠ ਪੂਰਾ ਫੁੱਲ ਹੈ ਤੇ ਟਰਾਲੀਆਂ ਆਉਂਦੀਆਂ ਜਾਂਦੀਆਂ ਨੇ ਪਿੱਛੋਂ, ਰੋਜ਼ ਲਾਰਾ ਵੱਧਦਾ ਹੀ ਜਾਂਦਾ। ਇਸ ਕਰਕੇ ਇਹ ਬੇਨਤੀ ਕਰਦਾ, ਫਿਰ ਕਿਸੇ ਦੇ ਗਲ ਲੱਗ ਕੇ ਆਉਂਗੇ, ਜੇ ਤੁਸੀਂ ਅੱਜ ਆ ਜਾਓਗੇ ਤਾਂ ਤੁਹਾਡੀ ਇੱਜ਼ਤ ਹੈ। ਕਿਉਂ ਤੁਹਾਡੇ ਵਰਕਰ ਸਾਹਿਬ ਹੁਣ ਮੇਰੇ ਪਿੰਡ 'ਚ ਹੀ ਸੀਗੇ, ਉਹ ਸਾਰੇ ਵਰਕਰ ਇੱਥੇ ਆਈ ਜਾਂਦੇ ਨੇ ਨਾਲ ਨਾਲ ਗਵਾਂਢੀ ਪਿੰਡਾਂ ਤੋਂ। ਬਾਕੀ ਅਸੀਂ ਤੋਰਾ ਫੇਰਾ ਕਰਕੇ ਲੋਕਾਂ ਨੂੰ ਪੁੱਛਦੇ ਆਂ ਵੀ ਤੁਹਾਡੇ ਪਿੰਡੋਂ ਭਾਈ ਦੂਜੇ ਜਥੇਬੰਦੀਆਂ ਦੇ, ਉਹ ਕਹਿੰਦੇ ਜੀ ਦੂਜੇ ਜਥੇਬੰਦੀਆਂ ਦੇ ਬੰਦੇ ਆ ਰਹੇ ਨੇ। ਤੇ ਇਸ ਕਰਕੇ ਵੀ ਅਸੀਂ ਤਾਂ ਇਹੀ ਗੱਲ ਕਹਿੰਦੇ ਆ ਵੀ ਤੁਸੀਂ ਸਾਡਾ ਸਾਥ ਦਿਓ।
ਬਾਈ, ਕੇਡਰ ਰਹਿਣਾ ਨਹੀਂ ਫਿਰ ਇਸ ਤਰੀਕੇ ਨਾਲ, ਜਿਵੇਂ ਨਾ ਲੋਕ ਉਹਨਾਂ ਦੀਆਂ ਜਥੇਬੰਦੀਆਂ ਚੋਂ ਆ ਰਹੇ ਐ, ਫਿਰ ਉਹ ਆਗੂ ਆਗੂ ਹੀ ਰਹਿ ਜਾਣਗੇ ਇਕੱਲੇ, ਫਿਰ ਲੋਕ ਤਾਂ ਰਹਿਣੇ ਨਹੀਂ ਨਾਲ।
ਕੱਲੇ ਆਗੂ ਰਹਿ ਜਾਣਗੇ, ਫਿਰ ਪਛਤਾਉਣਗੇ ਬਾਅਦ ਚ। ਜਦੋਂ ਕਹਾਵਤ ਹੁੰਦੀ ਹੈ, ਜਦੋਂ ਚਿੜਗੀ ਚੁੱਗ ਗਈ ਖੇਤ ਫਿਰ ਪਿੱਛੇ ਕੀ ਰਹਿ ਗਿਆ। ਵੀ ਮੰਨ ਲਾ ਜਦੋਂ ਲੋਕ ਹੀ ਸਾਡੇ ਕੋਲ ਆਗੇ। ਇੱਕ ਬਾਈ ਇੱਥੇ ਪਤਾ ਗੱਲ ਕੀ ਆ, ਇਸ ਵਕਤ ਜਿਹੜਾ ਮਾਹੌਲ ਆ ਉਹ ਬਹੁਤ ਹੀ ਜ਼ਿਆਦਾ ਆ। ਡੱਲੇਵਾਲ ਸਾਹਿਬ ਨੂੰ ਹੈਲੀਕਾਪਟਰ ਨਾਲ ਚੱਕਣ ਦੀਆਂ ਸਕੀਮਾਂ ਬਣਾ ਰਹੇ ਆ ਵੀ ਇੱਥੋਂ ਲਿਜਾ ਕੇ ਉਹਨਾਂ ਦਾ ਮਰਨ ਵਰਤਨ ਜਿਹੜਾ ਰੱਖਿਆ ਹੋਇਆ ਉਹਨੂੰ ਭੰਗ ਕਰ ਸਕੀਏ, ਉਹਦਾ ਵਰਤ ਤੜਵਾ ਸਕੀਏ। ਇਸ ਕਰਕੇ ਲੋਕਾਂ ਨੂੰ ਕਹਿੰਦੇ ਆ ਵੀ ਵੱਧ ਤੋਂ ਵੱਧ ਆ ਕੇ ਇੱਥੇ ਡੱਲੇਵਾਲ ਸਾਹਿਬ ਦਾ ਸਾਥ ਦਿਓ।
ਤਾਂ ਸਾਡੇ ਨਾਲ ਹੋਰ ਵੀ ਕਿਸਾਨ ਜਿਹੜੇ ਮੌਜੂਦ ਹੈਗੇ ਆ। ਬਾਈ ਜੀ, ਕਿਹੜਾ ਪਿੰਡ ਆ ਬਾਪੂ ਜੀ?
ਗੰਗੋਰਾ ਜੀ।
ਤੇ ਕਿਵੇਂ ਦੇਖਦੇ ਹੋ ਬਾਪੂ ਜੀ, ਅੱਜ 27 28 ਦਿਨ ਹੋ ਗਏ ਨਾ, ਬਜ਼ੁਰਗ ਹੀ ਨੇ JagjitSinghDallewal ਜੀ ਬੈਠੇ ਨੇ ਮਰਨ ਵਰਤ ਤੇ।
ਹਾਂਜੀ।
ਤੇ ਸਰਕਾਰ ਜਿਹੜੀ ਟਸ ਤੋਂ ਮਸ ਨਹੀਂ ਹੋ ਰਹੀ ਹੈ।
ਉਹ ਜੀ ਹੁਣ ਤਾਂ ਆਪਾਂ ਨੂੰ ਇਹ ਸਭ ਨੂੰ ਵੀ ਪਤਾ ਹੈਗਾ, ਉਹ ਆਪ ਦੀ ਇਕੱਲੇ ਦੀ ਖਾਤਰ ਤਾਂ ਬੈਠਾ ਨਹੀਂ ਗਾ, ਸਾਰੀ ਦੁਨੀਆ ਦੀ ਖਾਤਰ ਬੈਠਾ। ਵੀ ਦੁਨੀਆ ਨੂੰ ਇਹ ਚਾਹੀਦਾ ਇੱਕ ਦੂਜੇ ਦੇ ਚੁੱਲ੍ਹੇ ਤੱਕ ਪਹੁੰਚਾਉਣਾ ਚਾਹੀਦਾ। ਜਿੰਨੇ ਵੀ ਬੱਚੇ, ਜਿੰਨੇ ਵੀ ਤਾਸਾਂ ਖੇਡਣ ਵਾਲੇ ਖੂਹਾਂ ਤੇ ਬੈਠੇ ਆ, ਉਹ ਕਹਿੰਦੇ ਜੇ ਇਹਨਾਂ ਦਾ ਕੰਮ ਹੋਊ ਤਾਂ ਸਾਡਾ ਵੀ ਹੋ ਜੂ। ਹਰ ਬੱਚੇ ਬੱਚੇ ਨੂੰ, ਮੀਡੀਆ ਨੂੰ, ਚਾਹੇ ਕੋਈ ਵੀ ਅਦਾਰਾ, ਘਰ ਘਰ ਪਹੁੰਚਾਉਣਾ ਚਾਹੀਦਾ ਵੀ ਉਹਦਾ ਸਾਥ ਦਿਓ, ਉਹਦਾ ਸਾਥ ਦਿਓ, ਉਹਦਾ ਸਾਥ ਦਿਓ। ਹੁਣ ਬਹੁਤ ਦੁਨੀਆ ਨਾਲ ਜਿਵੇਂ ਅਗਰਾਹਾ, ਉਹ ਕਹਿੰਦਾ ਅੱਗੇ ਪੁਰਾਣੇ ਜ਼ਮਾਨੇ ਦੇ ਵਿੱਚ ਮਰਨ ਵਰਤ ਰੱਖਦੇ ਸੀਗੇ, ਉਹ ਉਦੋਂ ਕਹਿੰਦੇ ਵੀ ਸਰਾਫ ਲੱਗ ਜੂਗਾ। ਹੁਣ ਕਹਿੰਦਾ ਸਰਾਫ ਲੱਗਦਾ ਨਹੀਂਗਾ। ਕਹਿੰਦਾ ਸਰਕਾਰ ਕਹਿੰਦਾ ਅੱਜ 21 22 ਦਿਨ ਹੋ ਗਏ, ਇੱਕ ਦਿਨ ਇੱਕ ਦੋ ਦਿਨ ਉੱਤੇ ਹੀ ਚਲੇ ਗਏ ਵੀ, ਪਰ ਕੋਈ ਸੁਣਦਾ ਇਹ ਗੱਲ ਨੂੰ? ਇਹ ਸਰਕਾਰਾਂ ਨਹੀਂ ਸੁਣਦੀਆਂ, ਸਰਕਾਰਾਂ ਸੁਣਦੀਆਂ ਨੇ, ਬੋਲੀਆਂ ਬਹਿਰੀਆਂ ਹੋਈਆਂ ਵੀਆਂ ਨੇ।
ਕੀ ਲੱਗਦਾ ਮੋਰਚੇ ਦਾ ਕਿਵੇਂ ਦੇਖਦੇ ਹੋ, ਜਿਵੇਂ ਇਕੱਠ ਵਧ ਰਿਹਾ ਲਗਾਤਾਰ, ਦੂਜੀਆਂ ਜਥੇਬੰਦੀਆਂ 'ਚ ਲੋਕ?
ਮੋਰਚਾ ਫਤਿਹ ਕਰਾਂਗੇ, ਕਰਕੇ ਜਾਵਾਂਗੇ, ਚਾਹੇ ਸਾਡੀਆਂ ਜਾਨਾਂ ਚਲੀਆਂ ਜਾਣ।
ਤਾਂ ਕਿਸਾਨਾਂ ਦੇ ਜਿਹੜੇ ਹੌਸਲੇ ਲਗਾਤਾਰ ਬੁਲੰਦ ਨੇ ਔਰ ਖਨੌਰੀ ਬਾਰਡਰ ਦੀਆਂ ਜਿਹੜੀਆਂ ਤਸਵੀਰਾਂ ਲਗਾਤਾਰ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਤਾਂ ਹੋਰ ਵੀ ਜਿਹੜੇ ਕਿਸਾਨਾਂ ਨਾਲ ਅੱਗੇ ਗੱਲਬਾਤ ਕਰਾਂਗੇ ਤਾਂ ਉਹ ਵੀ ਤੁਹਾਨੂੰ ਦਿਖਾਉਂਦੇ ਰਵਾਂਗੇ। ਬਹੁਤ ਬਹੁਤ ਧੰਨਵਾਦ।